ਜੀ ਜੀ ਅੱਜ ਤੁਹਾਡਾ ਸਵਾਗਤ ਹੈ ਜੀ ਮੁੱਲਾਂਪੁਰ ਵਿਖੇ ਮੌਜੂਦਾਂ ਔਰ ਸਾਡੇ ਨਾਲ ਨੇ ਅਮਰਿੰਦਰ ਰਾਜਾ ਵਰਿੰਗ ਜੀ ਸੋ ਰਾਜਾ ਜੀ ਅੱਜ ਰੈਲੀ ਦਾ ਮਾਹੌਲ ਬਣਿਆ ਜੀ ਲੋਕ ਖਚਾਖਚ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਮੁੱਲਾਂਪੁਰ ਵਿਖੇ ਮੌਜੂਦਾਂ ਔਰ ਸਾਡੇ ਨਾਲ ਨੇ ਅਮਰਿੰਦਰ ਰਾਜਾ ਵਰਿੰਗ ਜੀ ਸੋ ਰਾਜਾ ਜੀ ਅੱਜ ਰੈਲੀ ਦਾ ਮਾਹੌਲ ਬਣਿਆ ਜੀ ਲੋਕ ਖਚਾਖਚ ਭਰਿਆ ਪੰਡਾਲ ਆ ਜੀ ਕਿੰਨੇ ਵਜੇ ਆ ਰਹੇ ਰਹੋ ਜੀ ਮੈਨੂੰ ਲੱਗਦਾ ਸਾਢੇ 11:30 ਵਜੇ ਆ ਜਾਣਗੇ 12:00 12:00 ਵਜੇ ਦਾ ਪ੍ਰੋਗਰਾਮ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਬਹੁਤ ਵੈਗੁਰੂ ਕਿਰਪਾ ਕਰਨ ਵਾਲਾ ਹੈ। ਔਰ ਜੇ ਆਪਾਂ ਗੱਲ ਕੀਤੀ ਜਾਵੇ ਉਮੀਦ ਆ ਲੋਕਾਂ ਦੀ ਜੀ ਵੀ ਭਰ ਕੇ ਆਪਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਦੇਖਣ ਲਈ ਆਉਣਗੇ। ਬਿਲਕੁਲ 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 ਫਲੋ ਫਲੱਜ ਲੋਕ ਭਰ ਕੇ ਪੂਰੇ ਉਤਸ਼ਾਹ ਦੇ ਨਾਲ ਬਸਾਂ ਤੇ ਆ ਰਹੇ ਨੇ। ਔਰ ਅੱਧੇ ਪੌਣੇ ਘੰਟੇ ਦੇ ਵਿੱਚ ਪਨਾਲ ਭਰ ਜਾਏਗਾ। ਤਨੋਹ ਭਾਈ థాంਕ ਯੂ ਸੋ ਇਸ ਹਨ ਰਾਜਾ ਮਨਿੰਦਰ ਪੁਰਿੰਗ ਜੀ ਔਰ ਜਿਨਾਂ ਨੇ ਕਿਹਾ ਵੀ 11:30 12 ਦੇ ਕਰੀਬ ਰਾਹੁਲ ਗਾਂਧੀ ਜਿੱਥੇ ਪਹੁੰਚ ਰਹੇ ਨੇ ਔਰ ਲੋਕਾਂ ਦਾ ਜਿਹੜਾ ਹਯੂਮ ਉਹ ਆਪਣੇ ਨੇਤਾ ਨੂੰ ਦੇਖਣ ਲਈ ਪੱਪਾ ਭਾਰਾ ਔਰ ਲੋਕ ਤੜਾ ਤੜੇ ਇੱਥੇ ਆ ਰਹੇ ਨੇ ਔਰ ਅਗਲੀ ਜੋ ਵੀ ਰਣਨੀਤੀ ਹੋਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ ਸੁਖਵਿੰਦਰ ਦੇ ਨਾਲ ਭੁਪਿੰਦਰ ਗਰੇਵਾ ਡੇਲੀ ਪੁਸ ਪੰਜਾਬੀ ਮੁੱਲਾਂਪੁਰ ਲੁਧਿਆਣਾ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਪਕੰਡਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ ਮੁੱਲਾਂਪੁਰ ਵਿਖੇ ਮੌਜੂਦ ਹਾਂ ਔਰ ਸਾਡੇ ਨਾਲ ਨੇ ਅਬਰਿੰਦਰ ਰਾਜਾ ਬਰਿੰਗ ਜੀ ਸੋ ਰਾਜਾ ਜੀ ਅੱਜ ਰੈਲੀ ਦਾ ਮਾਹੌਲ ਬਣਿਆ ਜੀ ਲੋਕ ਖਚਾਖਚ ਭਰੇਆ ਪੰਡਾਲ ਆ ਜੀ ਕਿੰਨੇ ਵਜੇ ਆ ਰਿਆ ਰਹੋ ਜੀ ਮੈਨੂੰ ਲੱਗਦਾ ਸਾਢੇ 11:30 ਵਜੇ ਆ ਜਾਣਗੇ 12:00 ਵਜੇ ਦਾ ਪ੍ਰੋਗਰਾਮ ਹੈਗਾ ਹੁੰਦਾ ਮੌਸਮ ਦਾ ਕੀ ਹਾਲ ਆ ਜੀ ਮਾਹੌਲ ਕਿਵੇਂ ਆ ਗਰਮੀ ਬਹੁਤ ਹੈ ਮੌਸਮ ਤਾਪਮਾਨ ਗਰਮ ਹੈ ਬਟ ਪੂਰਨ ਅਮੀਦਾ ਸੱਚੇ ਪਾਸ਼ਾ ਬਹੁਤ ਵਾਹਿਗੁਰੂ ਕਿਰਪਾ ਕਰਨ ਵਾਲਾ ਔਰ ਜੇ ਆਪਾਂ ਗੱਲ ਕੀਤੀ ਜਾਵੇ ਉਮੀਦ ਆ ਲੋਕਾਂ ਦੀ ਜੀ ਵੀ ਭਰ ਕੇ ਆਪਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਦੇਖਣ ਲਈ ਆਉਣਗੇ ਬਿਲਕੁਲ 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 ਫਲੋ ਫਲੱਜ ਲੋਕ ਭਰ ਕੇ ਪੂਰੇ ਉਤਸ਼ਾਹ ਦੇ ਨਾਲ ਬਸਾਂ ਤੇ ਆ ਰਹੇ ਨੇ ਔਰ ਅੱਧੇ ਪੌਣੇ ਘੰਟੇ ਦੇ ਵਿੱਚ ਪਨਾਲ ਭਰ ਜਾਏਗਾ ਧੰਨਵਾਦ ਭਾਈ। ਥੈਂਕ ਯੂ। ਸੋ ਇਸ ਹਨ ਰਾਜਾ ਮਨਿੰਦਰ ਪੁਰਿੰਗ ਜੀ ਔਰ ਜਿਨਾਂ ਨੇ ਕਿਹਾ ਵੀ 11:30 12 ਦੇ ਕਰੀਬ ਰਾਹੁਲ ਗਾਂਧੀ ਜਿੱਥੇ ਪਹੁੰਚ ਰਹੇ ਨੇ ਔਰ ਲੋਕਾਂ ਦਾ ਜਿਹੜਾ ਹਯੂਮ ਉਹ ਆਪਣੇ ਨੇਤਾ ਨੂੰ ਦੇਖਣ ਲਈ ਪੱਪਾ ਭਾਰਾ ਔਰ ਲੋਕ ਤੜਾ ਤੜੇ ਇੱਥੇ ਆ ਰਹੇ ਨੇ ਔਰ ਅਗਲੀ ਜੋ ਵੀ ਰਣਨੀਤੀ ਹੋਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ ਸੁਖਵਿੰਦਰ ਦੇ ਨਾਲ ਭਪਿੰਦਰ ਗਰੇਵਾ ਡੇਲੀ ਪੁਸ਼ਪ ਪੰਜਾਬੀ ਮੁੱਲਾਂਪੁਰ ਲੁਧਿਆਣਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਮੁੱਲਾਂਪੁਰ ਵਿਖੇ ਮੌਜੂਦ ਹਾਂ ਔਰ ਸਾਡੇ ਨਾਲ ਨੇ ਅਮਰਿੰਦਰ ਰਾਜਾ ਵਰਿੰਗ ਜੀ ਸੋ ਰਾਜਾ ਜੀ ਅੱਜ ਰੈਲੀ ਦਾ ਮਾਹੌਲ ਬਣਿਆ ਜੀ ਲੋਕ ਖਾਚਾ ਖਾਚ ਭਰਿਆ ਪੰਡਾਲ ਆ ਜੀ ਕਿੰਨੇ ਵਜੇ ਆ ਰਹੇ ਰਹੋ ਜੀ ਮੈਨੂੰ ਲੱਗਦਾ ਸਾਢੇ 11:30 ਵਜੇ ਆ ਜਾਣਗੇ 12:00 12:00 ਵਜੇ ਦਾ ਪ੍ਰੋਗਰਾਮ ਹੈਗਾ ਹੁੰਦਾ ਮੌਸਮ ਦਾ ਕੀ ਹਾਲ ਹੈ ਜੀ ਮਾਹੌਲ ਕਿਵੇਂ ਆ ਗਰਮੀ ਬਹੁਤ ਹੈ ਮੌਸਮ ਤਾਪਮਾਨ ਗਰਮ ਹੈ ਬਟ ਪੂਰੇ ਨਮੀਦਾ ਸੱਚੇ ਪਾਸ਼ਾ ਬਹੁਤ ਵਾਹਿਗੁਰੂ ਕਿਰਪਾ ਕਰਨ ਵਾਲਾ ਹੈ ਔ ਵੀ ਭਰ ਕੇ ਆਪਣੇ ਜਿਹੜੇ ਨੇਤਾਾਂ ਨੇ ਉਹਨਾਂ ਨੂੰ ਦੇਖਣ ਲਈ ਆਉਣਗੇ ਬਿਲਕੁਲ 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 ਫਲੋ ਫਲੱਜ ਲੋਕ ਭਰ ਕੇ ਪੂਰੇ ਉਤਸ਼ਾਹ ਦੇ ਨਾਲ ਬਸਾਂ ਤੇ ਆ ਰਹੇ ਨੇ ਔਰ ਅੱਧੇ ਪੌਣੇ ਘੰਟੇ ਦੇ ਵਿੱਚ ਪੁਨਾਲ ਭਰ ਜਾਏਗਾ ਧੰਨਵਾਦ ਭਾਈ ਜੀ ਥੈਂਕ ਯੂ ਸੋ ਇਹ ਸੰ ਰਾਜਾ ਮਨਿੰਦਰ ਪੁਰਿੰਗ ਜੀ ਔਰ ਜਿਨ੍ਹਾਂ ਨੇ ਕਿਹਾ ਵੀ 11:30 12 ਦੇ ਕਰੀਬ ਰਾਹੁਲ ਗਾਂਧੀ ਜਿੱਥੇ ਪਹੁੰਚ ਰਹੇ ਨੇ ਔਰ ਲੋਕਾਂ ਦਾ ਜਿਹੜਾ ਹਯੂਮ ਉਹ ਆਪਣੇ ਨੇਤਾਾਂ ਨੂੰ ਦੇਖਣ ਲਈ ਪਪਾ ਭਾਰ ਆ ਔਰ ਲੋਕ ਤੜਾ ਤੜੇ ਇੱਥੇ ਆ ਰਹੇ ਨੇ ਔਰ ਅਗਲੀ ਜੋ ਵੀ ਰਣਨੀਤੀ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ ਸੁਖਵਿੰਦਰ ਦੇ ਨਾਲ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਮੁੱਲਾਂਪੁਰ ਲੁਧਿਆਣਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਮੁੱਲਾਂਪੁਰ ਵਿਖੇ ਮੌਜੂਦ ਹਾਂ ਔਰ ਸਾਡੇ ਨਾਲ ਨੇ ਅਮਰਿੰਦਰ ਰਾਜਾ ਬੜਿੰਗ ਜੀ ਸੋ